ਇਹ ਡਰਾਈਵ ਦੇਖੋ, Municipal Corporation, district administration, civil surgeon ਤੇ ਡੀਐਮਸੀ ਨੇ ਇਕੱਠੇ ਮਿਲ ਕੇ ਆਪਣੇ ਵਲੰਟੀਅਰਸ ਦੇ ਨਾਲ ਚਲਾਈ ਹੈ। ਇਹਦੇ ਵਿੱਚ ਜਿਹੜਾ ਸਭ ਤੋਂ ਖ- ਖਤਰਨਾਕ ਏਰੀਆ ਹੈਗਾ, ਜਿਹੜਾ ਬੁੱਢਾ ਨਾਲਾ ਦੇ ਆਸ-ਪਾਸ ਦਾ ਏਰੀਆ, ਆਲਰੇਡੀ ਇਹ ਚੱਲ ਰਹੀ ਹੈ। ਉਹਦੇ ਵਿੱਚ ਸਾਡੇ ਸਾਡੇ ਵਲੰਟੀਅਰ ਵੀ ਕੰਮ ਕਰ ਰਹੇ ਨੇ ਕਿ ਅਸੀਂ ਸਪਰੇਅ ਕਰੀਏ ਤਾਂ ਕਿ ਜਿਹੜੇ ਮੱਛਰ ਖੜੇ ਹੋਣੇ, ਉਹਨਾਂ ਦੀ ਜਿਹੜੀ ਬਿਮਾਰੀਆਂ ਉਹ ਘਟ ਜਾਣ। ਦੂਸਰਾ, I think ਕੁਝ ਐਨਜੀਓਜ਼ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਿਲ ਕੇ ਕੁਝ ਆਰਓ ਵਾਟਰ ਵੀ ਲਗਾ ਰਹੀ ਹੈ, ਸੇਫ ਵਾਟਰ, ਕਿਉਂਕਿ ਤੁਸੀਂ ਦੇਖਿਆ ਹੜ੍ਹਾਂ ਕਰਕੇ ਔਰ ਪਾਣੀ ਦੇ ਓਵਰਫਲੋ ਕਰਕੇ, ਜ਼ਿਆਦਾ ਬਾਰਿਸ਼ ਕਰਕੇ ਮਿਕਸਿੰਗ ਹੋ ਗਈ ਹੈ। ਸਾਫ਼ ਪਾਣੀ ਨਾ ਕਰਕੇ ਪੇਟ ਦੀਆਂ ਬਿਮਾਰੀਆਂ ਨੇ ਤੇ ਉਹ ਕਲੀਨ ਵਾਟਰ ਪੀਣਾ ਚਾਹੀਦਾ ਹੈ।
ਜਿਹੜੀ ਇਹ ਡਰਾਈਵ ਚਲਾ ਜਾ ਚਲਾਈ ਜਾ ਰਹੀ ਹੈ, ਇਹ ਮਾਨਯੋਗ ਡੀਸੀ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ ਅਤੇ ਸਾਡੇ ਇੰਡਸਟਰੀਅਲ ਮੰਤਰੀ ਮਾਨਯੋਗ ਸ਼੍ਰੀ ਸੰਜੀਵ ਅਰੋੜਾ ਜੀ ਵੱਲੋਂ ਮਿਲ ਕੇ ਤੇ ਨਾਲ ਡੀਐਮਸੀ ਦੇ ਸਹਿਯੋਗ ਨਾਲ ਡਾਕਟਰ ਵਿਸ਼ਵ ਮੋਹਨ ਜੀ ਦੀਆਂ ਗਾਈਡੈਂਸ ਲਾਈਨਸ ਦੇ ਅਧੀਨ ਚਲਾਈ ਜਾ ਰਹੀ ਹੈ, ਜਿਹੜੀਆਂ ਕਿ ਕਿਉਂਕਿ ਤੁਹਾਨੂੰ ਪਤਾ ਹੁਣ ਬਰਸਾਤਾਂ ਦਾ ਮੌਸਮ ਖਤਮ ਹੋਇਆ ਵਾ ਤੇ ਇਸ ਤੋਂ ਬਾਅਦ ਚਿਕਨਗੁਨੀਆ ਜਾਂ ਡੇਂਗੂ ਦੀ ਬਿਮਾਰੀ ਫੈਲਦੀ ਹੈ। ਉਹਦੇ ਲਈ ਸਾਨੂੰ ਡਾਕਟਰ ਵਿਸ਼ਵ ਮੋਹਨ ਨੇ ਗਾਈਡ ਕੀਤਾ ਸੀ ਕਿ ਆ ਵੀਟੋਬੈਕ ਇੱਕ ਦਵਾਈ ਆ, ਇਹਦਾ ਸਪਰੇਅ ਹੋਣਾ ਜ਼ਰੂਰੀ ਆ ਜਿਹੜੀ ਗੰਦੇ ਪਾਣੀ ਦੇ ਨਾਲ ਨਾਲ ਆ। ਇਸ ਕਰਕੇ ਡੀਸੀ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਅਸੀਂ ਗੰਦੇ ਨਾਲੇ ਦੇ ਨਾਲ ਨਾਲ ਜਿੰਨਾ ਏਰੀਆ ਪੈਂਦਾ, ਉੱਥੇ ਇਹਦੀ ਅੱਜ ਸਫਾਈ ਮੁਹਿੰਮ ਸ਼ੁਰੂ ਕੀਤੀ ਆ।
ਇਹ ਡਰਾਈਵ ਦੇਖੋ, Municipal Corporation, district administration, civil surgeon ਤੇ ਡੀਐਮਸੀ ਨੇ ਇਕੱਠੇ ਮਿਲ ਕੇ ਆਪਣੇ ਵਲੰਟੀਅਰਸ ਦੇ ਨਾਲ ਚਲਾਈ ਹੈ। ਇਹਦੇ ਵਿੱਚ ਜਿਹੜਾ ਸਭ ਤੋਂ ਖ- ਖਤਰਨਾਕ ਏਰੀਆ ਹੈਗਾ, ਜਿਹੜਾ ਬੁੱਢਾ ਨਾਲਾ ਦੇ ਆਸ-ਪਾਸ ਦਾ ਏਰੀਆ, ਆਲਰੇਡੀ ਇਹ ਚੱਲ ਰਹੀ ਹੈ। ਉਹਦੇ ਵਿੱਚ ਸਾਡੇ ਸਾਡੇ ਵਲੰਟੀਅਰ ਵੀ ਕੰਮ ਕਰ ਰਹੇ ਨੇ ਕਿ ਅਸੀਂ ਸਪਰੇਅ ਕਰੀਏ ਤਾਂ ਕਿ ਜਿਹੜੇ ਮੱਛਰ ਖੜੇ ਹੋਣੇ, ਉਹਨਾਂ ਦੀ ਜਿਹੜੀ ਬਿਮਾਰੀਆਂ ਉਹ ਘਟ ਜਾਣ। ਦੂਸਰਾ, I think ਕੁਝ ਐਨਜੀਓਜ਼ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਿਲ ਕੇ ਕੁਝ ਆਰਓ ਵਾਟਰ ਵੀ ਲਗਾ ਰਹੀ ਹੈ, ਸੇਫ ਵਾਟਰ, ਕਿਉਂਕਿ ਤੁਸੀਂ ਦੇਖਿਆ ਹੜ੍ਹਾਂ ਕਰਕੇ ਔਰ ਪਾਣੀ ਦੇ ਓਵਰਫਲੋ ਕਰਕੇ, ਜ਼ਿਆਦਾ ਬਾਰਿਸ਼ ਕਰਕੇ ਮਿਕਸਿੰਗ ਹੋ ਗਈ ਹੈ। ਸਾਫ਼ ਪਾਣੀ ਨਾ ਕਰਕੇ ਪੇਟ ਦੀਆਂ ਬਿਮਾਰੀਆਂ ਨੇ ਤੇ ਉਹ ਕਲੀਨ ਵਾਟਰ ਪੀਣਾ ਚਾਹੀਦਾ ਹੈ। ਔਰ ਦੂਸਰਾ, ਅਗਰ ਅਵੇਲੇਬਲ ਨਹੀਂ ਤਾਂ ਉਬਾਲ ਕੇ ਤਾਂ ਪੀ ਸਕਦੇ ਹਾਂ ਆਪਾਂ, ਹੈ ਨਾ? ਜੇ ਉਹ ਵੀ ਨਹੀਂ ਹੈ ਤਾਂ ਕਲੋਰੀਨ ਦੀਆਂ ਗੋਲੀਆਂ ਸਭ ਜਗ੍ਹਾ ਮਿਲ ਸਕਦੀਆਂ। ਜੇ ਉੱਥੇ ਕਲੋਰੀਨੇਟਡ ਵਾਟਰ ਨਹੀਂ ਹੈ ਤਾਂ ਪੁਆਇੰਟ ਪੰਜ ਗ੍ਰਾਮ ਦੀ ਗੋਲੀ ਵੀ ਪੰਦਰਾਂ ਤੋਂ ਵੀਹ ਲੀਟਰ ਬਾਲ- ਬਾਲਟੀ 'ਚ ਅੱਧਾ ਘੰਟਾ ਉਹਨੂੰ ਰੱਖੋ, ਇੱਕ ਡੇਢ ਘੰਟਾ, ਉਸ ਤੋਂ ਬਾਅਦ ਉਹ ਪੀਣ ਜੋਗਰਾ ਹੋ ਸਕਦਾ ਹੈ। ਇਹ ਚੀਜ਼ਾਂ ਦਾ ਧਿਆਨ ਰੱਖੋ ਔਰ ਫੁੱਲ ਸਲੀਵ। ਇਹ ਇਹ ਸਾਰੇ ਸੋਰਸ ਜਿਹੜੇ ਹੈਗੇ ਨੇ ਬ੍ਰਦਰ, ਇਹ ਜਿਹੜਾ ਆਪਣਾ ਡੇਂਗੂ ਵਾਲਾ ਹੈ ਨਾ, ਉਹਦੇ ਚਾਂਸ ਹੈ ਤੇ ਮਲੇਰੀਆ। ਸੋ ਉਹਨੂੰ ਬਚਣ ਵਾਸਤੇ ਜਿਹੜੀਆਂ ਛੋਟੀ ਛੋਟੀ ਜਗ੍ਹਾ ਤੇ ਪਾਣੀ ਹੈ, ਪਤਾ ਵੀ ਨਹੀਂ ਲੱਗਦਾ ਆਪਾਂ ਨੂੰ, ਕੂਲਰਾਂ ਦੇ ਪਿੱਛੇ ਅ- ਆਪਣੇ ਬਰਤਨ ਪਏ ਰਹਿੰਦੇ ਨੇ, ਪਸ਼ੂਆਂ ਵਾਲੇ ਪਾਣੀ ਪਿਆ ਕਈ ਵਾਰ ਤਿੰਨ ਦਿਨ ਨਹੀਂ ਪੀਂਦਾ, ਉੱਥੇ ਲਾਰਵਾ ਇਕੱਠਾ ਹੋ ਜਾਂਦਾ ਹੈ। ਸੋ ਆਪਾਂ ਸਾਰੀ ਜਗ੍ਹਾ ਤੇ ਲਾਰਵਾਸਾਈਡਲ ਨਹੀਂ ਕਰ ਸਕਦੇ। ਉੱਥੇ ਤੁਸੀਂ ਪਾਣੀ ਖੜਾ ਹੀ ਨਾ ਹੋਣ ਦਿਓ। ਜੇ ਤੁਹਾਡਾ ਖੜਾ ਵੀ ਹੈ, ਮਿੱਟੀ ਦਾ ਤੇਲ ਜਾਂ ਡੀਜ਼ਲ ਪਾ ਸਕਦੇ ਹੋ, ਪਰ ਜੇ ਬਹੁਤ ਜ਼ਿਆਦਾ ਖੜਾ ਹੈ ਤਾਂ ਜਿਹੜੀ ਲਾਰਵਾਸਾਈਡਲ ਵਾਲੀ ਕੈਂਪੇਨ ਹੈ, ਆਪਣੇ ਜਿਹੜਾ ਲੋਕਲ ਤੁਹਾਡਾ ਮਿਊਨਿਸਪਲ ਜਿਹੜੇ ਵੀ ਤੁਹਾਡੇ ਰਿਪਰੈਜ਼ੈਂਟੇਟਿਵ ਹੈ ਜਾਂ ਕੋਈ ਹੋਰ ਟੀਮ ਹੈ ਕਾਰਪੋਰੇਸ਼ਨ ਦੀ, ਉਹਦੇ ਨਾਲ ਤੁਸੀਂ ਡਿਸਕਸ ਕਰਕੇ ਸਪਰੇਅ ਜ਼ਰੂਰ ਕਰਾਉਣੀ ਚਾਹੀਦੀ। ਉਹ ਲੋਕਾਂ ਵਾਸਤੇ ਦੇਖੋ, ਪ੍ਰੈਸ ਦਾ ਬਹੁਤ ਬਹੁਤ ਵੱਡਾ ਭਾਰੀ ਉਹ ਹੈ ਕਿ ਤੁਸੀਂ ਤੁਹਾਡੀ ਰੀਚ ਸਭ ਤੋਂ ਮੈਕਸਿਮਮ ਹੈ, ਉਸ ਤੋਂ ਬਾਅਦ ਗਵਰਨਮੈਂਟ ਦੀ ਹੈ। I think government ਵੀ ਇੱਕ ਗਰੁੱਪ ਬਣਾ ਰਹੀ ਹੈ, ਜਿੰਨਾ ਕੁ ਮੈਨੂੰ ਪਤਾ ਲੱਗਿਆ, ਸੰਜੀਵਨੀ ਗਰੁੱਪ। ਉਹਦੇ ਵਿੱਚ ਵੀ ਉਹ ਮੇਰੇ ਖਿਆਲ ਹਫਤੇ 'ਚ ਇੱਕ ਦਿਨ ਫੇਸਬੁੱਕ ਤੇ ਲਾਈਵ ਹੋ ਕੇ ਜਿਹੜੇ ਡਿਜ਼ੀਜ਼ ਬਾਰੇ ਉਹ ਜਾਣਕਾਰੀ ਦੇਗੀ। ਉਹਦੇ ਨਾਲ ਰਲ ਮਿਲ ਕੇ It is a team, it's a war and team. ਆਪਾਂ ਸਾਰੇ ਬੰਦੇ ਇਕੱਠੇ ਹੋਵਾਂਗੇ ਤਾਂ I think we can go pass through this festival season with positive. D M C ਦੇ ਕਾਫੀ ਮੈਂਬਰ ਨੇ, ਕਿਉਂਕਿ ਡੀਐਮਸੀ ਮੈਨੇਜਮੈਂਟ ਨੇ ਜਦੋਂ ਹੀ ਫਲੱਡ ਸ਼ੁਰੂ ਹੋਏ, ਉਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ। ਉਹ ਦਸ ਪਿੰਡਾਂ 'ਚ ਆਲਰੇਡੀ ਕੈਂਪ ਲਗਾ ਕੇ ਪੱਚੀ ਸੌ ਪੇਸ਼ੈਂਟ ਬਾਰਡਰ ਏਰੀਆ 'ਚ ਦੇਖ ਆਏ ਆ ਤੇ ਇੱਕ ਕੱਲ ਨੂੰ ਵੀ ਜਾ ਰਹੀ ਹੈ, ਆਪਣੇ ਫਾਜ਼ਿਲਕਾ ਵਾਲੇ ਏਰੀਆ 'ਚ ਜਾ ਰਹੀ ਹੈ। ਤੇ ਉਹਨਾਂ ਦੀ ਟੀਮ 'ਚ ਕਈ ਵਲੰਟੀਅਰ ਆ ਜਿਹੜੇ ਆਪਣੇ ਸਾਡੇ ਅ, ਸਾਡੇ ਸਾਰੇ ਸੈਲਫ ਵਲੰਟੀਅਰ ਹੈ, ਡਿਊਟੀ ਤੋਂ ਬਾਅਦ 'ਚ ਆਏ ਨੇ ਔਰ ਇਹ ਡਿਊਟੀ ਤੋਂ ਬਾਅਦ 'ਚ ਆ ਕੇ ਕੰਮ ਕਰਨਾ ਸਹੀ ਵਲੰਟੀਅਰਸ਼ਿਪ ਹੈ। ਤਾਂ ਇਹ ਵੀ ਸਾਡੇ ਨਾਲ ਪਾਰਟਿਸਿਪੇਟ ਅਸੀਂ ਕਰ ਰਹੇ ਹਾਂ, ਡਾਕਟਰਸ ਦੇ ਨਾਲ ਸਾਰੀ ਟੀਮ ਕਰ ਰਹੀ ਹੈ ਐਜ ਅ ਫੈਮਿਲੀ, ਕਿ ਆਪਾਂ ਰਲ ਮਿਲ ਕੇ ਇਸ ਟਾਈਮ ਲੁਧਿਆਣਾ ਨੂੰ ਸੇਫ ਰੱਖੀਏ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਇਹ ਚੀਜ਼ਾਂ ਸੋਚਣੀਆਂ ਬੰਦ ਕਰਨ ਵੀ ਭਾਈ ਕੋਈ ਹੋਰ ਕਰੂਗਾ, ਆਪਾਂ ਕਰੀਏ, ਆਪਾਂ ਸ਼ੁਰੂਆਤ ਕਰੀਏ। ਤੇ ਅਸੀਂ ਵੀ ਇਹ ਸ਼ੁਰੂਆਤ ਕੀਤੀ ਹੈ ਸਾਂਝੇ ਹੋ ਕੇ ਔਰ ਤੁਸੀਂ ਸਾਡੇ ਨਾਲ।
ਪਿਆਰੇ ਲੁਧਿਆਣਾ ਵਾਸੀਓ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਇਹ ਡਰਾਈਵ ਚਲਾ ਜਾ ਚਲਾਈ ਜਾ ਰਹੀ ਹੈ, ਇਹ ਮਾਨਯੋਗ ਡੀਸੀ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ ਅਤੇ ਸਾਡੇ ਇੰਡਸਟਰੀਅਲ ਮੰਤਰੀ ਮਾਨਯੋਗ ਸ਼੍ਰੀ ਸੰਜੀਵ ਅਰੋੜਾ ਜੀ ਵੱਲੋਂ ਮਿਲ ਕੇ ਤੇ ਨਾਲ ਡੀਐਮਸੀ ਦੇ ਸਹਿਯੋਗ ਨਾਲ ਡਾਕਟਰ ਵਿਸ਼ਵ ਮੋਹਨ ਜੀ ਦੀਆਂ ਗਾਈਡੈਂਸ ਲਾਈਨਸ ਦੇ ਅਧੀਨ ਚਲਾਈ ਜਾ ਰਹੀ ਹੈ, ਜਿਹੜੀਆਂ ਕਿ ਕਿਉਂਕਿ ਤੁਹਾਨੂੰ ਪਤਾ ਹੁਣ ਬਰਸਾਤਾਂ ਦਾ ਮੌਸਮ ਖਤਮ ਹੋਇਆ ਵਾ ਤੇ ਇਸ ਤੋਂ ਬਾਅਦ ਚਿਕਨਗੁਨੀਆ ਜਾਂ ਡੇਂਗੂ ਦੀ ਬਿਮਾਰੀ ਫੈਲਦੀ ਹੈ। ਉਹਦੇ ਲਈ ਸਾਨੂੰ ਡਾਕਟਰ ਵਿਸ਼ਵ ਮੋਹਨ ਨੇ ਗਾਈਡ ਕੀਤਾ ਸੀ ਕਿ ਆ ਵੀਟੋਬੈਕ ਇੱਕ ਦਵਾਈ ਆ, ਇਹਦਾ ਸਪਰੇਅ ਹੋਣਾ ਜ਼ਰੂਰੀ ਆ ਜਿਹੜੀ ਗੰਦੇ ਪਾਣੀ ਦੇ ਨਾਲ ਨਾਲ ਆ। ਇਸ ਕਰਕੇ ਡੀਸੀ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਅਸੀਂ ਗੰਦੇ ਨਾਲੇ ਦੇ ਨਾਲ ਨਾਲ ਜਿੰਨਾ ਏਰੀਆ ਪੈਂਦਾ, ਉੱਥੇ ਇਹਦੀ ਅੱਜ ਸਫਾਈ ਮੁਹਿੰਮ ਸ਼ੁਰੂ ਕੀਤੀ ਆ। ਇਹਦੇ ਵਿੱਚ ਸਾਨੂੰ ਮਾਨਯੋਗ ਸਾਡੇ ਮਿਨਿਸਟਰ ਸਾਹਿਬ ਸੰਜੀਵ ਅਰੋੜਾ ਜੀ ਵੱਲੋਂ ਸੌ ਲੀਟਰ ਦਵਾਈ ਤੇ ਪੱਚੀ ਸਪਰੇਅ ਪੰਪ ਦਿੱਤੇ ਗਏ ਨੇ ਤੇ ਕਾਰਪੋਰੇਸ਼ਨ ਆਪਣੇ ਮੁਲਾਜ਼ਮਾਂ ਨਾਲ ਤੇ ਡੀਐਮਸੀ ਦੇ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਅੱਜ ਸ਼ੁਰੂ ਕਰ ਰਹੇ ਹਾਂ, ਤਾਂ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਜਿਹੜੇ ਨਾਲੇ ਦੇ ਕੰਢੇ ਤੇ ਰਹਿੰਦੇ ਆ, ਉਹਨਾਂ ਨੂੰ ਸੀਰੀਅਸ ਬਿਮਾਰੀਆਂ ਤੋਂ ਬਚਾ ਸਕੀਏ।
ਸਰ, ਬਾਕੀ ਏਰੀਆ 'ਚ ਵੀ ਕਰਾਈ ਜਾਏਗੀ?
ਹਾਂ, ਬਾਕੀ ਏਰੀਏ 'ਚ ਅਲੱਗ-ਅਲੱਗ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰ ਰਹੀ ਹੈ। ਜਿੱਦਾਂ ਹੁਣ ਡਾ- ਡਾਕਟਰ ਵਿਸ਼ਵ ਮੋਹਨ ਜੀ ਇਸ ਤੋਂ ਬਾਅਦ ਸਿਵਲ ਹਸਪਤਾਲ ਵਾਲੀ ਸਾਈਡ ਜਾ ਰਹੇ ਨੇ। ਇਹ ਕਿਉਂਕਿ ਵੈਸਟ 'ਚ ਪੈਂਦੀ ਆ ਤੇ ਸੰਜੀਵ ਅਰੋੜਾ ਜੀ ਨੇ ਪਰਸਨਲ ਪੇਨ ਲੈਂਦੇ ਹੋਏ ਸਾਨੂੰ ਖੁਦ ਆਪਣੇ ਪੱਲਿਓ ਦਵਾਈ ਤੇ ਪੰਪ ਮੁਹੱਈਆ ਕਰਾਏ ਨੇ। ਤੇ ਵੈਸਟ ਦਾ ਕਿਉਂਕਿ ਅਸੀਂ ਮੈਂ ਜ਼ੋਨ ਡੀ ਦਾ ਜ਼ੋਨਲ ਕਮਿਸ਼ਨਰ ਹਾਂ ਤੇ ਇਧਰਲੇ ਪਾਸਿਓਂ ਅਸੀਂ ਡੀਲ ਕਰਦੇ ਹਾਂ ਤੇ ਇਹਦੇ ਨਾਲ ਤੇ ਅਸੀਂ ਅਸੀਂ ਕਰਾਂਗੇ, ਉਹਨੂੰ ਡਿਸਟਰੋਏ ਕੀਤਾ ਜਾਏਗਾ। ਔਰ ਅਸੀਂ ਬੇਨਤੀ ਕਰਦੇ ਹਾਂ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਸਾਰਿਆਂ ਨੂੰ, ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣ ਤੋਂ ਪਹਿਲਾਂ ਉਹਨੂੰ ਉਬਾਲ ਕੇ ਰੱਖੋ, ਉਬਲਿਆ ਪਾਣੀ ਪੀਓ। ਉਹ ਬਹੁਤ ਜ਼ਰੂਰੀ ਆ ਤੁਹਾਡੀ ਸਿਹਤ ਲਈ, ਤੁਹਾਨੂੰ ਡਾਇਰੀਏ ਤੋਂ ਬਚਾਉਣ ਲਈ। ਦੋ ਮਹੀਨੇ ਬਹੁਤ ਕੇਅਰ ਕਰਨ ਦੀ ਲੋੜ ਆ, ਬਹੁਤ ਕੌਂਸ਼ੀਅਸ ਰਹਿਣ ਦੀ ਲੋੜ ਆ। ਸਾਰੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਪਾਣੀ ਗਰਮ ਕਰਕੇ, ਉਬਾਲ ਕੇ ਪਾਣੀ ਪੀ। ਬਿਲਕੁਲ ਕੀਤਾ ਜਾਊਗਾ। ਸਾਡੇ ਨਾਲ ਸਿਵਲ ਹਸਪਤਾਲ ਦੀ ਟੀਮ ਵੀ ਹੈ। ਜੇ ਕੂਲਰਾਂ ਦੇ ਵਿੱਚ ਕੋਈ ਲਾਰਵਾ ਇਦਾਂ ਦਾ ਪਾਣੀ ਖੜਾ ਪਾਇਆ ਗਿਆ ਤਾਂ ਉਹਨਾਂ ਦਾ ਚਲਾਣੀ ਕੀਤੀ ਜਾਊਗੀ, ਸਖਤੀ ਨਾਲ ਨਿਪਟਿਆ ਜਾਊਗਾ।
ये ड्राइव संजीव अरोड़ा जी ने स्टार्ट की है।
जो स्टार्ट करने का मकसद था, ये जितने ਹੜ੍ਹ आए थे, इसमें चिकनगुनिया जो बीमारी फैली हुई थी, मलेरिया, डेंगू और जो भी इशू थे, इसको निपटारा कराने के लिए संजीव अरोड़ा जी ने दो सौ लीटर दवाई भेजी है और पच्चीस ड्रम भेजे हैं लोगों की बेहतरी के लिए। इस एरिया में सबसे ज़्यादा इफेक्ट हुआ है हैबोवाल एरिया में, तो इस करके ये यहाँ से आज हम लोगों ने ड्राइव स्टार्ट कर दी है। बहुत बढ़िया उपराला है जी पंजाब सरकार का, माननीय संजीव अरोड़ा जी का, जो उन्होंने ये एफर्ट्स करके ये काम कर रहे हैं। ये लोगों के लिए बेहतरी और लोगों को इससे कोई बीमारी का जितनी भी इम्प्रूवमेंट हो सकती होगी, वो होगी, इससे बचा बचा जाएगा।
ਸਰ, ਜਿਸ ਤਰ੍ਹਾਂ ਵੈਸਟ ਹਲਕੇ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਲੱਗਦਾ ਲੁਧਿਆਣੇ ਦੇ ਬਾਕੀ ਇਲਾਕਿਆਂ ਦੇ ਵਿੱਚ ਵੀ ਇਹ ਮੁਹਿੰਮ ਚੱਲਣੀ ਚਾਹੀਦੀ?
ये सारे सारे पंजाब में चलेगी जी, ये लुधियाना नहीं चलेगी। ये हमने अपने अपने एरिया से पहले शुरुआत की है, आगे पूरे पंजाब में चलेगी जी।